ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਆਸਰਾ ਇੰਟਰਨੈਸ਼ਨਲ ਸਕੂਲ ਦੇ ਪਲੱਸ ਟੂ ਦੇ ਸ਼ਾਨਦਾਰ ਨਤੀਜੇ ਆਏ ਹਨ। ਇਸ ਵਾਰ ਆਸਰਾ ਇੰਟਰਨੈਸ਼ਨਲ ਨੇ ਜਿੱਥੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਆਪਣੇ ਝੰਡੇ ਗੱਡੇ ਹਨ, ਉੱਥੇ ਆਸਰਾ ਇੰਟਰਨੈਸ਼ਨਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿੱਥੇ ਸਿੱਖਿਆ ਦੇ ਵਿੱਚ ਬਹੁਤ ਵਧੀਆ ਦੇਣ ਦੇ ਵਿੱਚ ਸਭ ਤੋਂ ਇੱਕ ਨੰਬਰ ਮੂਹਰੇ ਗਿਣਿਆ ਜਾਂਦਾ ਹੈ, ਉੱਥੇ ਹੀ ਆਸਰਾ ਇੰਟਰਨੈਸ਼ਨਲ ਸਕੂਲ ਦੇ ਵਿੱਚ ਇਸ ਵਾਰ ਪਲੱਸ ਟੂ ਦੇ ਨਤੀਜੇ ਜੋ ਨਾਨ ਗਵਰਨਮੈਂਟ ਮੈਡੀਕਲ ਗਰੁੱਪ ਦੇ ਵਿੱਚ ਪਚਾਨਵੇਂ ਪੁਆਇੰਟ ਚਾਰ ਅੰਕਾਂ ਪਾਸ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ, ਉੱਥੇ ਬਲਕਾਰ ਸਿੰਘ ਵੱਲੋਂ ਸਤਾਸੀ ਪੁਆਇੰਟ ਚਾਰ ਅੰਕ ਪ੍ਰਾਪਤ ਕਰਕੇ ਦੂਸਰਾ ਸਥਾਨ ਅਤੇ ਜਸ਼ਨਪ੍ਰੀਤ ਸਿੰਘ ਨੇ ਅਠੱਤਰ ਪੁਆਇੰਟ ਅੱਠ ਅੰਕ ਪ੍ਰਾਪਤ ਕੀਤੇ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਰ ਕੇ ਗੋਇਲ ਜੀ ਵੱਲੋਂ ਬੱਚਿਆਂ ਨੂੰ ਜਿੱਥੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਉੱਥੇ ਉਹਨਾਂ ਦਾ ਮੂੰਹ ਮਿੱਠੇ ਵੀ ਕਰਵਾਏ ਗਏ ਹਨ। ਜਿੱਥੇ ਇਹਦੇ ਦੇ ਵਿੱਚ ਆਸਰਾ ਸਕੂਲ ਦੇ ਵਿੱਚ ਲੈਬਾਂ ਦੀ ਅਗਰ ਗੱਲ ਕਰੀਏ, ਤੁਹਾਨੂੰ ਤਸਵੀਰਾਂ ਵਿੱਚ ਦਿਖਾਵਾਂਗੇ ਬਹੁਤ ਸ਼ਾਨਦਾਰ ਲੈਬਾਂ ਅਤੇ ਸਕੂਲ ਦੇ ਤਸਵੀਰਾਂ ਵੀ ਦੇਖ ਸਕਦੇ ਹੋ। ਬੱਚਿਆਂ ਦਾ ਸਨਮਾਨ ਕੀਤੇ ਜਾ ਰਹੇ ਹਨ ਅਤੇ ਉਹਨਾਂ ਦੇ ਪਿਤਾ ਵੀ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਣੀ ਹੋਈ ਸ਼ਾਨਦਾਰ ਕੰਪਿਊਟਰ ਲੈਬ ਤਸਵੀਰਾਂ ਵੀ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਜਿੱਥੇ ਕਿ ਅਗਰ ਗੱਲ ਕਰੀਏ ਵਿਦਿਆਰਥੀਆਂ ਨੇ, ਇਸ ਤੋਂ ਇਲਾਵਾ ਵਿਦਿਆਰਥੀਆਂ ਨੇ ਚੰਗੇ ਅੰਕ ਪ੍ਰਾਪਤ ਕਰਕੇ ਪਹਿਲੇ ਦਰਜੇ ਵਿੱਚ ਪਾਸ ਹੋ ਕੇ ਨਤੀਜੇ ਸ਼ਾਨਦਾਰ ਰਿਹਾ। ਇਸ ਮੌਕੇ ਤੇ ਜਿੱਥੇ ਵੱਖੋ ਵੱਖ ਵਿਦਿਆਰਥੀਆਂ ਦੇ ਪੇਰੈਂਟਸ ਵੀ ਨਾਲ ਆਏ ਸਨ, ਉਹਨਾਂ ਦਾ ਵੀ ਖੁਸ਼ੀ ਦਾ ਇਜ਼ਹਾਰ ਆਪਣੇ ਆਪ 'ਚ ਬਣਦਾ ਨਜ਼ਰ ਆ ਰਿਹਾ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਦੇ ਮੂੰਹ ਮਿੱਠੇ ਕਰਵਾਏ ਜਾ ਰਹੇ ਹਨ। ਇਹ ਸ਼ਾਨਦਾਰ ਤਸਵੀਰਾਂ ਆਸਰਾ ਇੰਟਰਨੈਸ਼ਨਲ ਸਕੂਲ ਦੀਆਂ ਹਨ, ਜਿੱਥੇ ਕਿ ਅਧਿਆਪਕਾਂ ਦੇ ਨਾਲ ਨਾਲ ਬੱਚੇ ਦੇ ਪੇਰੈਂਟਸ ਵੀ ਨਜ਼ਰ ਖੜੇ ਨਜ਼ਰ ਆ ਰਹੇ ਹਨ, ਜਿੱਥੇ ਕਿ ਬੱਚਿਆਂ ਦੀ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ, ਕਿਉਂਕਿ ਜਦੋਂ ਬੱਚੇ ਕਿਉਂਕਿ ਮਾਂ-ਬਾਪ ਵੱਲੋਂ ਇੰਨੀ ਮਿਹਨਤ ਕਰਕੇ, ਜਿੱਥੇ ਟੀਚਰਾਂ ਵੱਲੋਂ ਵੀ ਉਹਨਾਂ ਦੇ ਨਾਲ ਬਣਦੀ ਮਿਹਨਤ ਕੀਤੀ ਜਾਂਦੀ ਹੈ ਅਤੇ ਆਪਣੇ ਆਪ ਦੇ ਵਿੱਚ ਇੱਕ ਯੋਗਤਾ ਬਣ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਬੱਚਿਆਂ ਦਾ ਜਿੱਥੇ ਮੂੰਹ ਮਿੱਠਾ ਕਰਾਇਆ ਗਿਆ ਹਨ, ਜਿੱਥੇ ਸ਼ਾਨਦਾਰ ਲੈਬਾਂ ਲੈਬ ਬਣੀ ਹੋਈ ਤਸਵੀਰਾਂ ਵਿੱਚ ਦੇਖ ਸਕਦੇ ਹੋ। ਆਪਣੇ ਆਪ ਦੇ ਵਿੱਚ ਵਾਹ ਕਮਾਲ ਦ੍ਰਿਸ਼ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ। ਅਗਰ ਗੱਲ ਕਰੀਏ ਆਸਰਾ ਇੰਟਰਨੈਸ਼ਨਲ ਸਕੂਲ ਦੀ, ਤਾਂ ਆਪਣੇ ਆਪ ਦੇ ਵਿੱਚ ਯੋਗਤਾ ਨੂੰ ਗਿਣਿਆ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਆਲੀਸ਼ਾਨ ਬਣੀ ਹੋਈ ਬਿਲਡਿੰਗ, ਹਵਾਦਾਰ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਆਸਰਾ ਇੰਟਰਨੈਸ਼ਨਲ ਸਕੂਲ ਰਾਜਪੁਰਾ ਨੈਸ਼ਨਲ ਐਨ ਐਚ ਸੱਤ ਦੇ ਉੱਤੇ ਬਣਿਆ ਹੈ, ਪਟਿਆਲਾ ਸੰਗਰੂਰ ਰੋਡ ਪਰ। ਉਸ ਨੂੰ ਕਰਾਉਣਾ ਕੀ ਕਹਿੰਦੇ ਨਜ਼ਰ ਆਏ ਬੱਚੇ।
ਅੱਜ ਪਲੱਸ ਟੂ ਦੇ ਵਿੱਚ ਕਿੰਨੇ ਨੰਬਰ ਆਏ?
Ninety five point four.
ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋਈ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਸਾਡੇ ਟੀਚਰ ਬਹੁਤ ਵਧੀਆ, ਸਾਡੇ ਪ੍ਰਿੰਸੀਪਲ ਮਿਸਿਸ ਅੰਜੂ ਮੈਮ ਬਹੁਤ ਅੱਛੇ, ਉਹਨਾਂ ਨੇ ਸਪੋਰਟ ਕੀਤਾ ਅਤੇ ਉਹ ਬਹੁਤ ਹੰਬਲ ਨੇਗੇ।
ਤੁਹਾਡੇ ਪੇਰੈਂਟਸ ਦੇ ਟੀਚਰ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ ਰਿਹਾ?
ਮੈਨੂੰ ਬਹੁਤ ਸਪੋਰਟ ਮਿਲਦੀ ਰਹੀ, ਪੇਰੈਂਟਸ ਨੇ ਵੀ ਬਹੁਤ ਸਪੋਰਟ ਕੀਤਾ, ਟੀਚਰਸ ਨੇ ਵੀ, ਅਤੇ ਅਗਰ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਅਸੀਂ ਫੋਨ ਕਰ ਲੈਂਦੇ ਸੀ ਉਹਨਾਂ ਨੂੰ, ਚਾਹੇ ਉਹ ਤਿਉਹਾਰ ਹੋਵੇ ਚਾਹੇ ਛੁੱਟੀ ਹੋਵੇ।
ਕਿਸੇ ਟਾਈਮ ਤੁਹਾਨੂੰ ਜੇ ਟੀਚਰ ਨੂੰ ਫੋਨ ਕਰਦੇ ਤੇ ਤੁਹਾਨੂੰ ਐਂ ਤਾਂ ਨਹੀਂ ਲੱਗਦਾ ਸੀ ਵੀ ਅਸੀਂ ਨਾ ਟੀਚਰ ਨੂੰ ਵੀ ਪੇਰੈਂਟਸ ਨਾਲ ਵੀ ਆਪਾਂ ਜਦੋਂ ਕਰਦੇ ਹਾਂ, ਤੁਹਾਨੂੰ ਕਦੇ ਉਹਨਾਂ ਨੂੰ ਕਿਸੇ ਗੱਲ ਦਾ ਜਵਾਬ ਦਿੱਤਾ ਹੋਵੇ?
ਨਹੀਂ, ਕਦੇ ਗੱਲ ਦਾ ਜਵਾਬ ਨਹੀਂ ਦਿੱਤਾ ਹੈਗਾ, ਹਮੇਸ਼ਾ ਬਲਕਿ ਅੱਛਾ ਹੀ ਸਪੋਰਟ ਕੀਤਾ, ਮੋਟੀਵੇਟ ਕੀਤਾ ਹੈਗਾ।
ਅੱਗੇ ਅੱਗੇ ਕੀ ਬਣਨ ਦੀ ਹੋਇਆ? ਅੱਗੇ ਪਲੱਸ ਟੂ ਤੋਂ ਬਾਅਦ ਕੀ ਕਰਨਾ ਅੱਗੇ ਸੁਣਿਆ?
ਅੱਗੇ ਪਲੱਸ ਟੂ ਬਾਅਦ ਬੀ ਐੱਸ ਸੀ ਕਰਨੀ ਹੈਗੀ ਵਧੀਆ ਕਾਲਜ 'ਚ।
ਮੈਂ ਮੇਰਾ ਨਾਮ ਸਰੋਜ ਬਾਲਾ ਔਰ ਮੇਰੀ ਬੇਟੀ ਮਾਨਿਆ ਇੱਥੇ ਆਸਰਾ ਇੰਟਰਨੈਸ਼ਨਲ ਸਕੂਲ ਦੇ ਵਿੱਚੋਂ ਪਲੱਸ ਟੂ ਕਰੀ ਹੈ, ਜਿਸ ਨੇ ਬਹੁਤ ਅੱਛੇ ਮਾਰਕਸ ਲਏ ਨੇ। ਇਹ ਸਾਰੀ ਇੱਥੇ ਆਸਰਾ ਸਕੂਲ ਦੇ ਪ੍ਰਿੰਸੀਪਲ ਐਂਡ ਸਟਾਫ ਦੀ ਬਹੁਤ ਮਿਹਨਤ ਹੈ ਔਰ ਇਹਨਾਂ ਨੇ ਹਮੇਸ਼ਾ ਸਪੋਰਟ ਕੀਤੀ ਹੈ ਹਰ ਟਾਈਮ। ਜਿਹੜੇ ਬੱਚੇ ਇੱਥੇ ਵੱਧ ਤੋਂ ਵੱਧ ਐਡਮਿਸ਼ਨ ਲੈਣ ਤਾਂ ਉਹ ਵੀ ਆਪਣਾ ਵਧੀਆ ਕੈਰੀਅਰ ਬਣਾਉਣ।
ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਕਰਿਆ ਤੁਹਾਡੇ ਬੱਚੇ ਨੇ ninety five percent number?
ਦੇਖੋ, ਬਹੁਤ ਖੁਸ਼ੀ ਹੋ ਰਹੀ ਹੈ ਜੀ। ਇਹਦੇ ਵਿੱਚ ਤਾਂ ਦੇਖੋ ਕੋਈ ਗੱਲ ਹੀ ਨਹੀਂ ਹੈਗੀ। ਮੇਰਾ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਅਤੇ ਵੀ ਬੇਟੀ ਨੇ ਇੰਨੇ ਅੱਛੇ ਮਾਰਕਸ ਲੈ ਕੇ ਇੱਥੋਂ ਇਸ ਸਕੂਲ ਦੇ ਵਿੱਚੋਂ ਪਲੱਸ ਟੂ ਪਾਸ ਕੀਤੀ ਹੈ।
ਨਾਮ ਹੈ ਜੀ?
ਬਲਕਾਰ ਸਿੰਘ।
ਤਾਂ ਪਲੱਸ ਟੂ ਕਿੰਨੇ ਪਰਸੈਂਟ ਨੰਬਰ ਹੈ?
Eighty eight.
ਤੇ ਤੁਹਾਨੂੰ ਟੀਚਰ ਵੱਲੋਂ ਕਿੰਨਾ ਸਹਿਯੋਗ ਤੇ ਪੇਰੈਂਟਸ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ ਰਿਹਾ?
ਟੀਚਰਸ ਅਤੇ ਪੇਰੈਂਟਸ ਨੇ ਬਹੁਤ ਸਹਿਯੋਗ ਕੀਤਾ।
ਤੇ ਜਦੋਂ ਟੀਚਰ ਨੂੰ ਤੁਸੀਂ ਕਿਸੇ ਵੀ ਟਾਈਮ ਜੇ ਕੋਈ ਸਵਾਲ ਨਹੀਂ ਸਮਝ ਆਉਂਦਾ ਸੀ, ਛੁੱਟੀ ਵਾਲੇ ਦਿਨ ਵੀ ਜਾਂ ਬੇ ਛੁੱਟੀ ਤੋਂ, ਤੁਸੀਂ ਸਪੋਰਟ ਕਿਵੇਂ ਤੁਹਾਨੂੰ ਸਪੋਰਟ ਮਿਲਦੀ ਰਹੀ?
कभी भी कॉल करके पूछ सकते हैं, कोई भी दिक्कत आती है तो वीडियो वीडियो रिकॉर्डिंग करके भेज देते।
ਕੋਈ ਦਿੱਕਤ ਤਾਂ ਨਹੀਂ ਆਈ ਮੈਡਮ ਜਾਂ ਪ੍ਰਿੰਸੀਪਲ ਮੈਡਮ ਜਾਂ ਸਟਾਫ ਵੱਲੋਂ ਕਿਸੇ ਵੀ ਪ੍ਰਕਾਰ ਦੀ?
नहीं, कोई दिक्कत नहीं है।
ਮੈਡਮ ਵੱਲੋਂ ਪੂਰੀ ਸਪੋਰਟ ਰਹਿੰਦੀ ਰਹੀ ਹੈ ਤੁਹਾਨੂੰ?
जी, पूरी सपोर्ट, कभी भी फ़ोन वगैरह कुछ भी कर सकते।
ਅੱਗੇ ਪਲੱਸ ਟੂ ਤੋਂ ਬਾਅਦ ਕੀ ਕਰਨਾ?
Want to be a doctor and M B B S.
ਕੀ ਨਾਮ ਹੈ ਜੀ?
ਅਰਸ਼ਦੀਪ ਸਿੰਘ।
ਕਿੰਨੇ ਪਰਸੈਂਟ ਨੰਬਰ ਆਏ ਨੇ ਪਲੱਸ?
ਮੇਰੇ eighty four point six percent.
ਤੇ ਸਕੂਲ ਦੇ ਵਿੱਚ ਕਿੰਨਾ ਕੁ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਸਕੂਲ।
ਤੁਹਾਨੂੰ ਟੀਚਰ ਵੱਲੋਂ ਤੇ ਪੇਰੈਂਟਸ ਵੱਲੋਂ ਕਿੰਨਾ ਕੁ ਸਪੋਰਟ ਸੀ?
ਟੀਚਰਸ ਵੱਲੋਂ ਫੁੱਲ ਸਪੋਰਟ ਸੀ ਅਤੇ ਪੇਰੈਂਟਸ ਵੱਲੋਂ ਵੀ। ਟੀਚਰ ਨੂੰ ਜੇ ਆਪਾਂ ਛੁੱਟੀ ਵਾਲੇ ਦਿਨ ਵੀ ਫੋਨ ਕਰ ਲੈਂਦੇ ਸੀ ਤਾਂ ਉਹ ਇਹ ਨਹੀਂ ਸੀ ਕਹਿੰਦੇ ਵੀ ਤੁਸੀਂ ਫੋਨ ਕਿਉਂ ਕੀਤਾ, ਸਗੋਂ ਇਹ ਕਹਿੰਦੇ ਸੀ ਵੀ ਚਾਹੇ ਅੱਧੀ ਰਾਤ ਫੋਨ ਕਰਕੇ ਤੁਸੀਂ ਪੁੱਛ ਸਕਦੇ ਕੋਈ ਵੀ ਸਵਾਲ ਦਾ ਤੁਹਾਨੂੰ ਜਵਾਬ ਨਹੀਂ।
ਅੱਗੇ ਟੀਚਰਾਂ ਦਾ ਪਹਿਰਾਵਾ ਸਮਾਂ ਕਿਵੇਂ ਰਿਹਾ ਜੀ ਬੱਚਿਆਂ ਦਾ?
ਬਹੁਤ ਵਧੀਆ ਰਿਹਾ।
ਕੀ ਕਹੋਗੇ ਅੱਗੇ ਅੱਗੇ ਆਉਣ ਵਾਲੇ ਬੱਚਿਆਂ ਨੂੰ?
ਆਉਣ ਵਾਲੇ ਬੱਚਿਆਂ ਨੂੰ ਕਹਾਂਗੇ ਵੀ ਐਡਮਿਸ਼ਨ ਇੱਥੇ ਵੱਧ ਤੋਂ ਵੱਧ ਲਓ ਅਤੇ ਆਪਣਾ ਕਰੀਅਰ ਸੈੱਟ ਕਰੋ।
ਹੁਣ ਪਲੱਸ ਟੂ ਬਾਅਦ ਅੱਗੇ ਕਰਨਾ ਕੀ?
ਮੈਂ ਬੀ ਏ ਕਰਨੀ।
ਮੇਰਾ ਨਾਮ ਸਮਰਪ੍ਰੀਤ ਕੌਰ ਹੈ।
ਸਾਨੂੰ ਵੀ ਕਿਹਾ ਕਿੰਨੇ ਨੰਬਰ ਹੈ?
Eighty three.
ਤੁਹਾਨੂੰ ਅੱਜ ਸਕੂਲ ਪਹੁੰਚ ਕੇ ਕਿਸ ਤਰ੍ਹਾਂ ਮਹਿਸੂਸ ਖੁਸ਼ੀ ਮਹਿਸੂਸ ਕਰਦੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ।
ਤੇ ਟੀਚਰ ਤੇ ਪੇਰੈਂਟਸ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ?
ਫੁੱਲ ਸਪੋਰਟ ਸੀਗਾ, ਟੀਚਰਸ ਵੀ ਬਹੁਤ ਸਪੋਰਟਿਵ ਸੀਗੇ। ਅਗਰ ਸਾਨੂੰ ਕੋਈ ਪ੍ਰੋਬਲਮ ਆਉਂਦੀ ਸੀ, ਅਸੀਂ ਪ੍ਰਿੰਸੀਪਲ ਮੈਮ ਨਾਲ ਗੱਲ ਕਰਦੇ ਸੀ, ਮੈਮ ਅੱਗੇ ਟੀਚਰ ਨੂੰ ਇੰਟਰ ਇੰਸਟਰਕਸ਼ਨਸ ਵੀ ਦਿੰਦੇ ਸੀਗੇ। ਬਹੁਤ ਕੋਆਪਰੇਟਿਵ ਸੀਗੇ।
ਅੱਗੇ ਆਉਣ ਬੱਚਿਆਂ ਨੂੰ ਕੀ ਕਹੋਗੇ?
ਅਸੀਂ ਬੱਚਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਐਡਮਿਸ਼ਨਸ ਲਓ ਅਤੇ ਆਪਣਾ ਬੈ ਫਿਊਚਰ ਹੋਰ ਵਧੀਆ ਬਣਾਓ।
ਤੇ ਤੁਸੀਂ ਅੱਗੇ ਪਲੱਸ ਟੂ ਬਾਅਦ ਕੀ ਕਰਨਾ ਚਾਹੁੰਦੇ ਹੋ?
ਮੈਂ ਅੱਗੇ ਹੋਰ ਸਟੱਡੀ, ਫਰਦਰ ਸਟੱਡੀ ਕਰਕੇ ਬੈਂਕ ਬੈਂਕਰ ਬਣਨਾ ਚਾਹੁੰਦੀ ਹਾਂ, ਮੈਨੇਜਰ, ਬੈਂਕ ਮੈਨੇਜਰ।
ਮੈਮ ਆਈ।
ਮਹਿਕਦੀਪ ਕੌਰ।
ਕਿੰਨੇ ਪਰਸੈਂਟ ਨੰਬਰ ਆਏ?
Eighty four percent.
ਤੇ ਕਿੰਨਾ ਤੁਹਾਨੂੰ ਖੁਸ਼ੀ ਮਹਿਸੂਸ ਹੋ ਗਿਆ ਅੱਜ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਟੀਚਰ ਦਾ ਤੁਸੀਂ ਕੀ ਕਿਵੇਂ ਉਹ ਕਰੋਗੇ ਤੁਹਾਨੂੰ?
ਟੀਚਰਸ ਬਹੁਤ ਵਧੀਆ ਸੀ, ਸਪੈਸ਼ਲੀ ਪ੍ਰਿੰਸੀਪਲ ਮੈਮ ਸਾਨੂੰ ਬਹੁਤ ਕੋਆਪਰੇਟ ਕਰਦੇ ਸੀ, ਮੋਟੀਵੇਟ ਕਰਦੇ ਸੀ। ਕੁਛ ਵੀ ਪੁੱਛਣਾ, ਉਹ ਸਾਰਾ ਕੁਛ ਸਹੀ ਦੱਸਦੇ ਸੀ ਸਾਨੂੰ।
ਤੇ ਹੁਣ ਅੱਗੇ ਆਉਣ ਵਾਲੇ ਟੀਚਰ ਬੱਚੇ ਨੂੰ ਤੁਸੀਂ ਕੀ ਕਹੋਗੇ ਨਾਲ?
ਅਸੀਂ ਕਹਾਂਗੇ ਵੀ ਤੁਸੀਂ ਵੱਧ ਤੋਂ ਵੱਧ ਆਸਰਾ ਸਕੂਲ ਵਿੱਚ ਐਡਮਿਸ਼ਨ ਲਓ, ਆਪਦਾ ਫਿਊਚਰ ਵਧੀਆ ਕਰੋ।
ਤੇ ਤੁਸੀਂ ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਆਈ ਪੀ ਐਸ ਅਫਸਰ ਬਣਨਾ ਚਾਹੁੰਦੀ।
ਕੀ ਨਾਮ ਹੈ?
ਮੈਂ doctor R K Goyal, chairman Aasra college. ਤੇ ਸਾਡੇ ਸੀ ਬੀ ਐਸ ਈ ਦੇ ਪਲੱਸ ਟੂ ਦੇ ਜੋ ਆਸਰਾ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀ ਨੇ, ਉਹਨਾਂ ਨੇ ਬੜੀਆਂ ਤਕੜੀਆਂ ਮੱਲਾਂ ਮਾਰੀਆਂ ਨੇ। ਇਸ ਮੌਕੇ ਤੇ ਜੋ ਉਹਨਾਂ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ, ਆਸਰਾ ਇੰਟਰਨੈਸ਼ਨਲ ਸਕੂਲ ਦੀ ਸਾਰੀ ਫੈਕਲਟੀ, ਟੀਚਰ ਸਾਹਿਬਾਨ, ਜਿਨ੍ਹਾਂ ਨੇ ਇੰਨੀ ਮਿਹਨਤ ਮੁਸ਼ੱਕਤ ਨਾਲ ਆਪਣੇ ਬੱਚਿਆਂ ਨੂੰ ਪੜ੍ਹਾਇਆ, ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਜੋ ਬੱਚਿਆਂ ਦਾ ਬੱਚਿਆਂ ਨੇ ਉਹਨਾਂ ਦਾ ਨਾਮ ਰੋਸ਼ਨ ਕੀਤਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਹੀ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਤਕੜੇ ਅਫੀਸਰ ਬਣਾਓ। ਤੇ ਨਾਲ ਹੀ ਅ, ਜੋ ਸਾਡੇ ਆਉਣ ਵਾਲੇ ਬੈਚ ਨੇ, ਉਹਨਾਂ ਵਾਸਤੇ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਇਹਨਾਂ ਤੋਂ ਵੀ ਵੱਧ ਚੜ੍ਹ ਕੇ ਉਹਨਾਂ ਦੇ ਮਾਰਕਸ ਆਉਣ, ਤਾਂ ਆਸਰਾ ਇੰਟਰਨੈਸ਼ਨਲ ਸਕੂਲ ਦੇ ਬੱਚੇ ਜੋ ਹੈ ਉਹ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂਹ ਸਕਣ। Thank you.